ਨਾਮ ਗੁਰਬਖਸ਼ ਕੌਰ ਜੀ।
ਗੁਰਬਖਸ਼ ਕੌਰ ਜੀ, ਕੀ ਗੱਲ ਹੋਈ ਆ ਜੀ ਜਿਹੜਾ ਤੁਹਾਡੇ ਨਾਲ ਕੁੱਟਮਾਰ ਜਿਹੜੀ ਆ ਕੀਤੀ ਜਾਂਦੀ ਤੁਹਾਡੇ ਬੇਟੇ ਵੱਲੋਂ?
ਤੁਹਾਨੂੰ ਮੈਂ ਦੱਸਿਆ ਵੀ ਨਸ਼ਾ ਕਰਦਾ ਬਹੁਤ ਜ਼ਿਆਦਾ, ਸਮੈਕ ਪੀਂਦਾ, ਜੂਆ ਖੇਡਦਾ, ਵਿਆਹ ਵੀ ਕਰਾਉਂਦਾ ਵਾ ਤੇ ਆਹ ਤੀਜਾ ਵਿਆਹ ਹੁਣ ਕਰਵਾ ਲਿਆ ਵਾ। ਤੇ ਇੱਕ ਆਪਣੇ ਪਿੰਡ ਦਾ ਜੁਝਾਰ ਸਿੰਘ ਸਰਪੰਚ ਹੈਗਾ, ਬਾਬਾ ਜਸਵੇਲੀਆਂ ਦਾ, ਤੇ ਉਹਦੇ ਪਿਤਾ ਦਾ ਨਾਂ ਹੈਗਾ ਜੀ ਹਰਭਜਨ ਸਿੰਘ। ਉਹ ਸਾਡੇ ਪਿੱਛੇ ਬਹੁਤ ਵੈਰ ਹੱਥ ਧੋ ਕੇ ਪਿਆ ਵਾ। ਪਹਿਲਾਂ ਵੀ ਉਹਨੇ ਮੇਰੇ ਕੋਲ ਹਾਈਵੇ ਤੇ ਥਾਂ ਲਿਖਵਾ ਲਿਆ ਸੀਗਾ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ, ਜਿਹੜਾ ਕਿ ਅੱਜ ਉਹ ਪਤਾ ਨਹੀਂ 80-90 ਲੱਖ ਦਾ ਥਾਂ ਵਾ, ਜਿਹੜਾ ਨੇ ਮੇਰੇ ਕੋਲ 6-7 ਲੱਖ ਦੇ ਵਿੱਚ ਲਿਖਾ ਲਿਆ ਸੀਗਾ। ਫਿਰ ਹੁਣ ਮੈਨੂੰ ਇਹਨੇ ਇਹ ਵੀ ਕਿਹਾ, ਹੀਰਾ ਸਿੰਘ ਥਾਣੇ ਇੱਥੇ ਲੱਗਾ ਸੀ ASI, ਉਹਦੇ ਸਾਹਮਣੇ ਮੈਨੂੰ ਕਹਿੰਦਾ ਵੀ ਮਾਤਾ ਮੈਨੂੰ ਉਹ ਕਿੱਲਾ ਇੱਕ ਦੇ ਦੇ ਜਿਹੜਾ ਸਾਡੇ ਲਾਗੇ ਆ, ਨਹੀਂ ਤਾਂ ਮੈਂ ਦੂਜੇ ਤਰ੍ਹਾਂ ਵਾਹ ਲੂੰਗਾ। ਫਿਰ ਉਹਨੇ ਵੀਰੇ ਦੂਜੇ ਤਰ੍ਹਾਂ ਹੀ ਵਾਹ ਲਿਆ। ਸਾਡੀਆਂ ਰੋਂਦੀਆਂ ਪਿੱਟਦੀਆਂ ਤਿੰਨਾਂ ਮਾਵਾਂ ਧੀਆਂ ਤੋਂ ਉਹਨੇ ਉਹ ਕਿੱਲਾ ਵਾਹ ਕੇ ਉਹਦੇ ਵਿੱਚ ਝੋਨਾ ਲਗਾਉਣ ਡਿਆ ਹੁਣ, ਫਸਲ ਲੈਣ ਡਿਆ। ਅੱਜ ਤੋਂ 3-4 ਸਾਲ ਪਹਿਲਾਂ ਦੀ ਗੱਲ ਆ। ਉਹ ਵੀ ਸਾਡੇ ਹੱਥ ਧੋ ਕੇ ਪੈਰ ਪਿਆ। ਇਹੋ ਕਹਿੰਦਾ ਵੀ ਤੈਨੂੰ ਮੈਂ ਰੋਡ ਤੇ ਲਿਆਉਣਾ ਤੇ ਮੈਂ ਲਿਆਉਣਾ ਵੀ ਤੈਨੂੰ ਕਾਗਜ਼ਾਂ ਦੇ ਵਿੱਚ ਹੈਗਾ। ਉਹ ਤੇਰੇ ਨੰਬਰ ਮੇਰੇ ਨਾਲ ਪਾਈ ਜਾਂਦਾ, ਮੇਰੇ ਤੇਰੇ ਨਾਲ ਪਾਈ ਜਾਂਦਾ, ਪੁੱਠੇ ਸਿੱਧੇ ਕੰਮ ਇਹੋ ਜਿਹੇ ਕਰੀ ਜਾਂਦਾ। ਤੇ ਇੱਦਾਂ ਲੋਕਾਂ ਦਾ ਉਹਨੇ ਬਹੁਤ ਮੰਦਾ ਹਾਲ ਕੀਤਾ ਵਾ ਤੇ ਸਾਡੇ ਤੇ ਬਹੁਤ ਜ਼ਿਆਦਾ ਹੀ ਵੈਰ ਪਿਆ ਨਾ ਉਹ। ਹੁਣ ਵੀ ਆ ਜਿਹੜੇ 5 ਕਿੱਲੇ ਉਹਨੇ ਵਿਕਾਏ, ਉਹਦਾ ਹੀ ਵਿੱਚ ਹੱਥ ਆ ਜ਼ਿਆਦਾ ਵੀ ਮੈਂ ਤੂੰ ਹੀ 14-14 ਲੱਖ ਨੂੰ ਲੈ ਲਓ, ਬਾਅਦ ਚ ਮੈਂ ਤੁਹਾਡੇ ਕੋਲੋਂ ਲੈ ਲੂੰਗਾ ਤੇ ਮੈਂ ਮਹਿੰਗਾ ਵੇਚ ਲੂੰਗਾ।
ਤੁਹਾਡੇ ਬੇਟੇ ਦਾ ਕੀ ਨਾਮ ਆ?
ਅਮਨਦੀਪ ਸਿੰਘ।
ਅਮਨਦੀਪ ਤੁਹਾਡੇ ਨਾਲ ਕੁੱਟਮਾਰ ਕਰਦਾ ਜਾਂ ਹੋਰ ਵੀ ਪਰਿਵਾਰ ਦੇ ਵਿੱਚੋਂ ਕੁੱਟਮਾਰ?
ਨਹੀਂ ਜੀ, ਹੋਰ ਮੇਰੇ ਨਾਲ ਨਹੀਂ, ਕੋਈ ਨਹੀਂ ਕਰਦਾ ਮੇਰੇ ਨਾਲ।
ਨਹੀਂ, ਅਮਨਦੀਪ ਹੋਰ ਵੀ ਕਿਸੇ ਨੂੰ ਕੁੱਟਦਾ ਵਾ ਤੁਹਾਡੇ ਤੋਂ ਇਲਾਵਾ?
ਬੇਟੀਆਂ ਦੇ ਹੱਥੀਂ ਪੈਂਦਾ ਵਾ, ਬੇਟੀਆਂ ਨੂੰ ਵੀ ਬਹੁਤ ਭੈੜੀਆਂ ਗੱਲਾਂ ਕਰਦਾ।
ਬੇਟੀਆਂ ਤੁਹਾਡੇ ਕੋਲ ਰਹਿੰਦੀਆਂ ਵਾ?
ਹਾਂਜੀ, ਬੇਟੀਆਂ ਮੇਰੇ ਨਾਲ ਰਹਿੰਦੀਆਂ ਜੀ, ਮੇਰੇ ਨਾਲ ਹੀ ਉਹ ਬੇਟੀਆਂ ਦਾ ਸਾਥ।
ਤੇ ਕਿੰਨਾ ਚਿਰ ਹੋ ਗਿਆ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਨੂੰ?
ਉਹਨਾਂ ਦੀ 2001 ਚ ਹੋਈ ਸੀ ਡੈਥ, ਤੇ ਇਹ ਮਤਲਬ ਉਦੋਂ ਤਾਂ ਹੀ ਘਰੋਂ ਫਰਾਰ ਹੋ ਗਿਆ ਸੀ। ਇਹਨੇ ਨਹੀਂ ਕੋਈ ਘਰ ਵਾਲੇ ਵੇਖਿਆ ਹੀ ਨਹੀਂਗਾ। ਕਦੀ ਚੰਡੀਗੜ੍ਹ ਦਾ ਬਹਾਨਾ ਲਾ ਦੇਣਾ, ਜਾ ਕੇ ਨੇ ਉਹ ਡੋਲੀ ਸਿੰਘ ਤੁਸੀਂ ਸੁਣੀ ਨਹੀਂ ਜੇਠੂਵਾਲ ਦੀ, ਉਹਦੇ ਨਾਲ ਵਿਆਹ ਕਰਾ ਲਿਆ। ਇੱਕਦਮ ਇਹਨੇ 3 ਕਿੱਲੇ ਪਹਿਲਾਂ ਵੇਚੇ 3-3, 4-4 ਲੱਖ ਦੇ ਵਿੱਚ। ਫਿਰ ਇਹਨੇ 21 ਕਿੱਲੇ ਇੱਕੇ ਵਰਾ ਹੀ ਇਹਨੇ ਵੇਚ ਕੇ ਤੇ ਚੰਡੀਗੜ੍ਹ ਚਲਿਆ ਗਿਆ। ਉਹਨੇ ਜਦੋਂ ਖਾ ਪੀ ਲਿਆ, ਪਤਾ ਲੱਗਾ ਵੀ ਹੁਣ ਹੈ ਨਹੀਂ ਕੁਛ ਵੀ ਇਹਦੇ, ਤੇ ਜਾ ਕੇ ਉਹਨੇ ਅੰਮ੍ਰਿਤਸਰ ਕੋਰਟ ਦੇ ਵਿੱਚ ਕੇਸ ਪਾਤਾ ਵੀ ਮੈਂ ਤਲਾਕ ਲੈਣਾ, ਮੈਂ ਇਹਦੇ ਨਾਲ ਨਹੀਂ ਰਹਿਣਾ। ਫਿਰ ਇਹਨੂੰ ਉਹਨੇ ਉੱਥੇ ਸੁੱਟ ਗਿਆ ਹੁਸ਼ਿਆਰਪੁਰ, ਆ ਜਿੱਥੇ ਸਮੈਕ ਛਡਾਉਂਦੇ, ਨਸ਼ਾ ਛਡਾਊ ਕੇਂਦਰ ਦੇ ਵਿੱਚ, ਉੱਥੋਂ ਵੀ ਸਾਡਾ ਨਾਂ ਲਿਖਾ ਗਈ। ਉਹਨੇ ਨਹੀਂ ਇਹਦਾ ਪਿੱਛਾ ਵੇਖਿਆ। ਅਸੀਂ ਇਹਨੂੰ ਜਾ ਕੇ ਫਿਰ ਵੀ ਉੱਥੇ ਜਾ ਕੇ ਦਾ ਬੇਟੀ ਵੱਡੀ ਜਿਹੜੀ ਉਹਨੂੰ ਪਹੁੰਚਾਉਂਦੀ ਰਹੀ ਆ ਰਾਸ਼ਨ ਪਾਣੀ, ਇਹਨੂੰ ਏਸੀ ਕਮਰਿਆਂ ਦੇ ਵਿੱਚ ਕਰਾਉਂਦੀ ਰਹੀ ਆ। ਬਹੁਤ ਜ਼ਿਆਦਾ ਇਹਨੇ ਖਰਚਾ ਕੀਤਾ। ਇਹਦੀ ਬੇਟੀ ਨਾ 2 ਕੁ ਮਹੀਨਿਆਂ ਦੀ, ਉਹਨੂੰ ਧੂ ਧੂ ਕੇ ਨਾਲ ਇਹਨੇ ਖੜਨਾ ਵੀ ਚੱਲ ਮੇਰਾ ਭਰਾ ਵਾ, ਬਹੁਤ ਕੁਛ ਨਾ ਕੀਤਾ, ਪਰ ਉਹ ਸੁਧਰਿਆ ਨਹੀਂ, ਉਹ ਸਗੋਂ ਵਿਗੜਦਾ ਹੀ ਗਿਆ, ਵਿਗੜਦਾ ਹੀ ਗਿਆ। ਤੇ ਉਹਨੇ ਸਾਡੇ ਲਈ ਇਹੋ ਜਿਹੇ ਕੰਮ ਕਰਦੇ ਵੀ ਸਾਨੂੰ ਉਹਨੇ ਜੀਣ ਜੋਗੇ ਨਹੀਂ ਛੱਡਣ ਡਿਆ। ਡਰਾਵੇ, ਧਮਕੀਆਂ, ਮੈਂ ਤੁਹਾਡਾ ਤੇਰਾ ਕੱਖ ਨਹੀਂ ਹੈਗਾ, ਤੂੰ ਕੁਛ ਨਹੀਂ ਲੈ ਸਕਦੀ ਕਰ।
ਜਿਹੜਾ ਕੱਲ ਤੁਹਾਡੇ ਨਾਲ ਤਸ਼ੱਦਦ ਢਾਈ ਆ, ਤੁਹਾਡੇ ਉੱਪਰ ਜਿਹੜਾ ਵਾ ਲੇਡੀਜ਼ ਲਿਆਣ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਹਾਂਜੀ, ਹਾਂਜੀ,
ਕੱਲ ਪੁਲਿਸ ਵੱਲੋਂ ਕੰਪਲੇਂਟ ਕੀਤੀ ਫਿਰ ਤੁਸੀਂ?
ਹਾਂਜੀ, 100 ਨੰਬਰ 'ਤੇ ਕੀਤੀ ਸੀ। ਫਿਰ ਅਸੀਂ SHO ਨੂੰ ਵੀ ਕੀਤੀ ਜੰਡਿਆਲੇ ਨੂੰ, ਅਤੇ ਪਰ ਨਹੀਂ ਉਹਨਾਂ ਨੇ ਕੋਈ ਸਾਡੇ 'ਤੇ ਨਹੀਂ ਅਸਰ ਕੀਤਾ। ਉਹ ਬੁੱਢੀਆਂ ਦੀਆਂ ਗੱਡੀਆਂ ਭਰ ਕੇ ਲਿਆਇਆ, ਦੋ ਗੱਡੀਆਂ ਨਾਲ ਲਿਆਂਦੇ, ਇੱਕ ਬੰਦਿਆਂ ਦੀ ਵੱਡੀ ਸੀ ਅਤੇ ਇੱਕ ਗੱਡੀ ਬੁੱਢੀਆਂ ਦੀ ਸੀ। ਅਤੇ ਜੇ ਅਸੀਂ ਉਹ ਬਣਾਉਣ ਲੱਗੇ ਹਾਂ ਉਹਨਾਂ ਦੀ ਵੀਡੀਓ, ਅਤੇ ਉਹਨਾਂ ਨੇ ਮੁੰਡੇ ਦੇ ਹੱਥ 'ਚੋਂ ਮੋਬਾਇਲ ਖੋਹ ਲਿਆ ਅਤੇ ਨਾਲੇ ਉਹਨੂੰ ਧੱਕਾ ਮੁੱਕੀ ਵੀ ਕੀਤਾ ਵੀ ਤੂੰ ਸਾਡੀ ਵੀਡੀਓ ਨਹੀਂ ਬਣਾ ਸਕਦਾ, ਤੂੰ ਕੌਣ ਹੁੰਦਾ ਸਾਡੀ ਵੀਡੀਓ ਬਣਾਉਣ ਵਾਲਾ। ਅਤੇ ਉਹ ਤੁਹਾਨੂੰ ਆਪ ਹੀ ਪੁੱਛਣਾ ਚਾਹੋਗੇ ਤਾਂ ਦੱਸਣਗੇ ਜਿਨ੍ਹਾਂ ਨਾਲ ਕੁਛ ਹੋਇਆ ਅਤੇ ਮੇਰੇ ਨਾਲ ਜੋ ਕੁਛ ਹੋਇਆ ਉੱਥੇ ਕੱਲ੍ਹ ਉਹਨਾਂ ਨੇ ਕੀਤਾ।
ਸਰ, ਜਿਹੜਾ ਗੁਰਬਖਸ਼ ਕੌਰ ਦਾ ਤੇ ਉਹਦੇ ਬੇਟੇ ਦਾ ਆਪਸੀ ਝਗੜਾ ਚੱਲ ਰਿਹਾ, ਕੁੱਟਮਾਰ ਕਰ ਰਿਹਾ ਆਪਣੀ ਮਾਂ ਦੇ ਨਾਲ, ਕੀ ਮਾਮਲਾ ਸਾਹਮਣੇ ਆਇਆ ਜੀ?
ਇਹਦੇ ਵਿੱਚ ਸਾਡੇ ਧਿਆਨ 'ਚ ਆਇਆ ਵੀ ਗੁਰਬਖਸ਼ ਕੌਰ ਲੇਡੀ ਬੰਡਾਲੇ ਪਿੰਡ ਦੀ, ਉਹਦਾ ਆਪਣਾ ਹੀ ਲੜਕਾ ਅਮਨਦੀਪ ਸਿੰਘ, ਇਹ ਕਰੀਬ 20-25 ਕੁ ਸਾਲ ਤੋਂ ਇਹਨਾਂ ਦਾ ਮਾਂ ਪੁੱਤ ਦਾ ਪ੍ਰਾਪਰਟੀ ਡਿਸਪਿਊਟ ਆ। ਜ਼ਮੀਨ ਕਾਫੀ ਸੀਗੀ। ਬੇਟੇ ਨੇ ਆਪਣੇ ਨਾਂ 'ਤੇ ਵਸੀਅਤ ਕਰਾਈ ਸੀ ਬਾਪ ਕੋ, ਬਾਪ ਮਰ ਚੁੱਕਾ ਜੀ। ਦੋਨਾਂ ਧਿਰਾਂ ਜਿਹੜੀਆਂ ਹੈਗੀਆਂ ਵਾ, ਜਦੋਂ ਆਪਣੇ ਧਿਆਨ 'ਚ ਆਇਆ, ਕੋਰਟ ਦੇ ਵਿੱਚ ਵੀ ਇਹਨਾਂ ਦੇ ਕੇਸ ਚੱਲ ਰਹੇ ਨੇ, ਰੈਵਨਿਊ ਡਿਪਾਰਟਮੈਂਟ 'ਚ ਵੀ ਚੱਲਦੇ ਨੇ। ਮਾਤਾ ਜਿਹੜੀ ਵੀ ਧਿਰ ਕਾਬਜ਼ ਆ ਉਹ ਕਾਬਜ਼ ਰਹੇਗੀ, ਆਪਣੀ ਫਸਲ ਕਰੇ ਜੋ ਮਰਜ਼ੀ। ਦੂਜੀ ਧਿਰ ਜਿਹੜੀ ਵਿੱਚ ਦਖਲ ਕਰੇਗੀ ਤਾਂ ਉਹ ਬਿਲਕੁਲ ਦਖਲ ਨਹੀਂ ਹੋਏਗਾ। ਰੈਵਨਿਊ ਡਿਪਾਰਟਮੈਂਟ ਤੋਂ ਬਿਨਾਂ ਕਿਸੇ ਦਾ ਕੋਈ ਦਖਲ ਸੰਭਵ ਨਹੀਂ ਹੋਣ ਦਿੱਤਾ ਜਾਊਗਾ।
ਦੱਸਿਆ ਜਾ ਰਿਹਾ ਕਿ ਕੱਲ ਮਾਤਾ ਦੇ ਨਾਲ ਤਸ਼ੱਦਦ ਵੀ ਕੀਤੀ ਗਈ ਆ ਤੇ ਉਸ ਨੂੰ ਕੁਝ ਬੰਦਿਆਂ ਵੱਲੋਂ ਧਮਕਾਇਆ ਗਿਆ, ਪਿਸਟਲ ਵੀ ਵਿਖਾਏ ਗਏ ਨੇ।
ਦੇਖੋ, ਅਜਿਹੀ ਗੱਲ ਮੇਰੇ ਨੋਟ 'ਚ ਨਹੀਂ ਆਈ, ਬਟ ਚੌਂਕੀ ਇੰਚਾਰਜ ਨੇ ਦੱਸਿਆ ਵੀ ਕੋਈ ਕੰਪਲੇਂਟ ਆਈ ਆ ਬੰਡਾਲੇ ਵਾਲਿਆਂ ਨੇ, ਉਹ ਵੈਰੀਫਾਈ ਕਰ ਰਿਹਾ। ਮੈਂ ਵੀ ਮੌਕੇ 'ਤੇ ਜਾ ਕੇ ਵੈਰੀਫਾਈ ਕਰੂੰਗਾ। ਅਗਰ ਅਜਿਹੀ ਕੋਈ ਗੱਲ ਆਈ ਤੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।